ਨਮਸਕਾਰ, ਤੁਸੀਂ ਦੇਖ ਰਹੇ ਹੋ RPD24। ਮੈਂ ਸਾਰਿਕਾ ਅਟਵਾਲ ਹਾਜ਼ਰ ਹਾਂ ਪ੍ਰੋਗਰਾਮ ਵਿਚਾਰ ਵਟਾਂਦਰਾ ਲੈ ਕੇ। ਸਾਡੇ ਨਾਲ ਨੇ ਹਰ ਵਾਰ ਦੀ ਤਰ੍ਹਾਂ ਸੀਨੀਅਰ ਪੱਤਰਕਾਰ ਡਾਕਟਰ ਤੇਜਿੰਦਰ ਵਿਰਲੀ ਜੀ। ਸਭ ਤੋਂ ਪਹਿਲਾਂ ਨਮਸਕਾਰ ਕਰਦੇ ਹਾਂ।
ਨਮਸਕਾਰ ਜੀ।
ਜੀ, ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਪਹਿਲੀ ਖਬਰ ਜੋ ਲੈਣ ਲੱਗੇ ਹਾਂ, ਉਹ ਇਹ ਹੈ ਕਿ ਬੀਤੇ ਕੱਲ ਰਾਹੁਲ ਗਾਂਧੀ ਨੇ ਇੱਕ ਪੀਸੀ ਕੀਤੀ ਹੈ। ਪੀਸੀ ਦੇ ਵਿੱਚ ਉਹਨਾਂ ਨੇ ਚੋਣ ਧਾਂਦਲੀਆਂ ਦਾ ਪਰਦਾਫਾਸ਼ ਕੀਤਾ ਹੈ। ਸਰ, ਤੁਸੀਂ ਆਪਣੇ ਹਿਸਾਬ ਨਾਲ ਤੁਸੀਂ ਸਾਡੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ ਇਸ ਪੀਸੀ ਨੂੰ ਲੈ ਕੇ?
ਦੇਖੋ, ਇਸ ਪੀਸੀ ਤੋਂ ਪਹਿਲਾਂ ਇੱਕ ਗੱਲ, ਇੱਕ ਸਵਾਲ ਜਿਹੜਾ ਹੈ ਹਿੰਦੁਸਤਾਨ ਦੇ ਕਰੋੜਾਂ ਲੋਕਾਂ ਦੇ ਮਨਾਂ ਦਾ ਸਵਾਲ ਹੈ। ਉਹ ਸਵਾਲ ਚੋਣ ਧਾਂਦਲੀਆਂ ਨੂੰ ਲੈ ਕੇ ਹੈ।
ਜੀ।
ਕੁਝ ਲੋਕ ਇਹਨੂੰ ਚੋਣ ਧਾਂਦਲੀਆਂ ਆਖਦੇ ਨੇ ਤੇ ਕੁਝ ਲੋਕ ਆਖਦੇ ਨੇ ਕਿ ਸ਼੍ਰੀ ਨਰਿੰਦਰ ਮੋਦੀ ਦਾ ਜਾਦੂ ਜਿਹੜਾ ਹੈ, ਉਹ ਲੋਕਾਂ ਦੇ ਸਿਰ ਚੜ੍ਹ ਕੇ ਬੋਲਦਾ ਹੈ।
ਜੀ।
ਜਿਹੜੇ ਲੋਕ ਇਹ ਆਖਦੇ ਨੇ ਕਿ ਸ਼੍ਰੀ ਨਰਿੰਦਰ ਮੋਦੀ ਦਾ ਜਾਦੂ ਜਿਹੜਾ ਹੈ, ਉਹ ਲੋਕਾਂ ਦੇ ਸਿਰ ਚੜ੍ਹ ਕੇ ਬੋਲਦਾ ਹੈ, ਤੇ ਉਹ ਲੋਕ ਇਸ ਗੱਲ ਦੀ ਦੁਹਾਈ ਪਾ ਰਹੇ ਨੇ ਕਿ ਜੇ ਮਹਿੰਗਾਈ ਹੋ ਗਈ ਤੇ ਸਾਨੂੰ ਕੋਈ ਫਰਕ ਨਹੀਂ, ਕਿਉਂਕਿ ਸਾਨੂੰ ਨਰਿੰਦਰ ਮੋਦੀ ਦਾ ਰਾਜ ਚਾਹੀਦਾ।
ਜੀ।
ਜੇ ਪੈਟਰੋਲ ਮਹਿੰਗਾ ਹੋ ਗਿਆ, ਸਾਨੂੰ ਕੋਈ ਫਰਕ ਨਹੀਂ, ਸਾਨੂੰ ਨਰਿੰਦਰ ਮੋਦੀ ਦਾ ਰਾਜ ਚਾਹੀਦਾ। ਜੇ 15 ਲੱਖ ਦਾ ਵਾਅਦਾ ਕਰਕੇ ਸਾਨੂੰ 15 ਪੈਸੇ ਵੀ ਨਹੀਂ ਮਿਲੇ, ਸਾਨੂੰ ਕੋਈ ਫਰਕ ਨਹੀਂ। ਇੱਕ ਵਰਗ ਐਸਾ ਆ ਜਿਹੜਾ ਇਸ ਸਾਰੇ ਕੁਝ ਨੂੰ ਇਦਾਂ ਪੇਸ਼ ਕਰ ਰਿਹਾ ਕਿ ਇਸ ਦੇਸ਼ ਵਿੱਚ ਜੋ ਕੁਝ ਵੀ ਹੋ ਰਿਹਾ, ਉਹ ਸਹਿਜ ਹੋ ਰਿਹਾ।
ਜੀ।
ਕੁਝ ਲੋਕ ਇਸ ਗੱਲ ਦੀ ਦੁਹਾਈ ਪਾ ਰਹੇ ਨੇ ਕਿ EVM ਮਸ਼ੀਨਾਂ ਹੈਕ ਹੋ ਰਹੀਆਂ ਨੇ ਤੇ ਇਹ ਸਾਰੀ ਜਿਹੜੀ ਗੜਬੜੀ ਹੈ, ਉਹ EVM ਮਸ਼ੀਨਾਂ ਦੇ ਹੈਕ ਹੋਣ ਕਰਕੇ ਹੋ ਰਹੀ ਹੈ। ਜੇ ਇੱਕ ਨਿਰਪੱਖ ਐਨਾਲਿਸਿਸਟ ਦੇ ਤੌਰ ਤੇ ਦੇਖਿਆ ਜਾਵੇ ਤੇ ਨਾ ਤਾਂ ਪਹਿਲੀ ਜਿਹੜੇ ਲੋਕ ਪ੍ਰੋ ਮੋਦੀ ਨੇ, ਉਹਨਾਂ ਦੀ ਦਲੀਲ ਵਿੱਚ ਦਮ ਹੈ ਤੇ ਨਾ ਹੀ ਦੂਸਰੀ ਦਲੀਲ ਵਿੱਚ ਦਮ ਹੈ।
ਜੀ। ਜੀ।
ਜਿਹੜੇ ਲੋਕ ਇਹ ਆਖਦੇ ਨੇ ਕਿ ਮਸ਼ੀਨਾਂ ਹੈਕ ਕੀਤੀਆਂ ਜਾ ਸਕਦੀਆਂ ਨੇ, ਉਹ ਇਹ ਤਾਂ ਗੱਲ ਵਾਜਬ ਹੈ ਕਿ ਜਿਹੜੀ ਮਸ਼ੀਨ ਮਨੁੱਖ ਨੇ ਬਣਾਈ ਹੈ, ਮਨੁੱਖ ਉਹਨੂੰ ਆਪਰੇਟ ਕਰਦਾ ਹੈ ਤੇ ਮਨੁੱਖ ਉਹਦਾ ਸੁਭਾਅ ਬਦਲ ਸਕਦਾ ਹੈ, ਉਹਦੀ ਨੇਚਰ ਬਦਲ ਸਕਦਾ ਹੈ।
ਜੀ। ਜੀ।
ਪਰ ਇਸ ਸਾਰੇ ਦੇ ਵਿਚਕਾਰ ਕੁਝ ਗੱਲਾਂ ਸਮਝ ਨਹੀਂ ਆ ਰਹੀਆਂ। ਜਿਹੜੀਆਂ ਗੱਲਾਂ ਸਮਝ ਨਹੀਂ ਆ ਰਹੀਆਂ, ਉਦੋਂ ਹੋਰ ਵੱਡੀਆਂ ਹੋ ਗਈਆਂ ਜਿੱਦਣ ਟੋਟਲ ਮੀਡੀਏ ਦੀਆਂ ਐਗਜ਼ਿਟ ਪੋਲ ਤੇ ਹੋਰ ਐਨਾਲਿਸਿਸ ਜਿੰਨੇ ਵੀ ਮੀਡੀਆ ਹਾਊਸ ਕਰ ਰਹੇ ਨੇ, ਉਹ ਆਖਦੇ ਨੇ ਵੀ ਹਰਿਆਣੇ ਵਿੱਚ ਇਸ ਵਾਰੀ ਜਿਹੜੀ ਆ ਉਹ ਕਾਂਗਰਸ ਜਿੱਤੇਗੀ।
ਜੀ।
ਪਰ ਕਾਂਗਰਸ ਨਹੀਂ ਜਿੱਤਦੀ, ਕੱਲੀ ਭਾਜਪਾ ਜਿੱਤ ਜਾਂਦੀ ਹੈ। ਤੁਸੀਂ ਇਹ ਦੇਖੋ ਵੀ ਇਹ ਤੀਸਰੀ ਵਾਰੀ ਉਹਦੀ ਜਿੱਤ ਹੈ। ਤੀਸਰੀ ਵਾਰੀ ਜਿੱਤ, ਜਦੋਂ ਐਂਟੀ ਇਨਕੰਬੈਂਸੀ ਦਾ ਫੈਕਟਰ ਕੰਮ ਕਰਨਾ ਚਾਹੀਦਾ ਸੀ।
ਜੀ।
ਐਂਟੀ ਇਨਕੰਬੈਂਸੀ ਫੈਕਟਰ ਨੇ ਤੇ ਕੀ ਕੰਮ ਕਰਨਾ ਸੀ? ਉਹ ਕੱਲੀ ਆਪਣੇ ਬਲਬੂਤੇ ਤੇ ਸਰਕਾਰ ਹੀ ਨਹੀਂ ਬਣਾਉਂਦੀ, ਲਗਭਗ 2/3 ਬਹੁਮਤ ਲੈ ਜਾਂਦੀ। ਹੁਣ ਉਦੋਂ ਇੱਕ ਸਵਾਲ ਖੜਾ ਹੁੰਦਾ ਹੈ ਵੀ ਇਹ ਸਾਰਾ ਕੁਝ ਕਿਵੇਂ ਹੋਇਆ? ਤੇ ਉਸ ਸਾਰੇ ਸਵਾਲ ਦੇ ਜਵਾਬ ਵਿੱਚ ਜਿਹੜਾ ਜਵਾਬ ਘੜਿਆ ਘੜਾਇਆ ਮਿਲ ਜਾਂਦਾ ਹੈ, ਉਹ ਇਹ ਹੈ ਕਿ ਆਰਐਸਐਸ ਨੇ ਇੰਨੀਆਂ ਸਭਾਵਾਂ ਕੀਤੀਆਂ, ਆਰਐਸਐਸ ਨੇ ਆਪਣੇ ਕੇਡਰ ਨੂੰ ਪੰਨਾ ਪ੍ਰਭਾਰੀ ਨੂੰ ਲਾ ਕੇ ਕੰਮ ਕਰਵਾਇਆ। ਫਿਰ ਨਾਲ ਜਵਾਬ ਮਿਲਦਾ ਕਿ ਕਾਂਗਰਸ ਪਾਟੀ ਹੋਈ ਹੈ, ਕਾਂਗਰਸ ਦੇ ਤਿੰਨ ਧੜੇ ਨੇ, ਇੱਕ ਧੜਾ ਕੁਮਾਰੀ ਸ਼ੈਲਜਾ ਦਾ ਹੈ, ਇੱਕ ਧੜਾ ਫਲਾਨੇ ਦਾ ਹੈ, ਇੱਕ ਧਮਕੜੇ ਦਾ ਹੈ। ਸੋ ਇਹ ਸਾਰੀਆਂ ਗੱਲਾਂ ਦੇ ਸੰਦਰਭ ਵਿੱਚ ਬਹੁਤੇ ਪੱਤਰਕਾਰ ਤੇ ਬਹੁਤੇ ਖੋਜੀ ਬਿਰਤੀ ਦੇ ਲੋਕ ਜਿਹੜੇ ਨੇ, ਉਹ ਭਾਵੇਂ ਸੈਟੀਸਫਾਈ ਨਹੀਂ ਹੁੰਦੇ, ਪਰ ਉਹਨਾਂ ਕੋਲ ਕਰਨ ਕਰਾਉਣ ਨੂੰ ਕੁਝ ਨਹੀਂ। ਜਿੱਦਣ ਹਰਿਆਣੇ ਦੇ ਨਤੀਜੇ ਆਏ ਨੇ, ਉਸ ਦਿਨ ਚੈਲੰਜ ਹੁੰਦਾ ਹੈ ਕਿ ਸਾਨੂੰ ਹਰਿਆਣੇ ਦੇ ਚੋਣ ਕਮਿਸ਼ਨਰ ਤੋਂ ਆਹ ਦਸਤਾਵੇਜ਼ ਜਿਹੜੇ ਨੇ ਉਹ ਚਾਹੀਦੇ ਨੇ। ਇਹ ਚੈਲੰਜ ਹਰਿਆਣਾ ਪੰਜਾਬ ਹਾਈ ਕੋਰਟ 'ਚ ਹੁੰਦਾ ਹੈ। ਔਰ ਹਾਈ ਕੋਰਟ ਕਹਿੰਦੀ ਹੈ ਕਿ ਇਹ ਦਸਤਾਵੇਜ਼ ਦਿੱਤੇ ਜਾਣੇ ਚਾਹੀਦੇ ਨੇ। ਚੋਣ ਕਮਿਸ਼ਨਰ ਕਹਿੰਦਾ ਇਹ ਜਨਤਕ ਕੀਤੇ ਨਹੀਂ ਜਾ ਸਕਦੇ। ਵੀ ਦੱਸੋ, ਜੇ ਸੀਸੀਟੀਵੀ ਫੁਟੇਜ ਬਣਾਈ ਗਈ ਹੈ ਤੇ ਬਣਾਈ ਕਾਹਦੇ ਲਈ ਗਈ ਹੈ? ਇਹ ਇਸੇ ਲਈ ਬਣਾਈ ਗਈ ਹੈ ਨਾ ਵੀ ਜੇ ਲੋੜ ਪਈ ਹੈ ਤੇ ਜਨਤਕ ਹੋ ਸਕਦੀ ਹੈ। ਪਰ ਚੋਣ ਕਮਿਸ਼ਨਰ ਕਹਿੰਦਾ ਨਹੀਂ ਹੋ ਸਕਦੀ। ਹਾਈ ਕੋਰਟ ਦੇ ਕਹਿਣ ਦੇ ਬਾਵਜੂਦ ਚੋਣ ਕਮਿਸ਼ਨਰ ਆਨਾਕਾਨੀ ਕਰ ਰਿਹਾ ਹੈ। ਫਿਰ ਉਹਨੂੰ ਪ੍ਰੋਟੈਕਸ਼ਨ ਦੇਣ ਲਈ ਚੋਣ ਕਮਿਸ਼ਨਰ ਨੂੰ ਜਿਹੜੀ ਸਰਕਾਰ ਹੈ, ਸੈਂਟਰ ਦੀ ਸਰਕਾਰ ਹੈ, ਉਹ ਐਸਾ ਕਾਨੂੰਨ ਲੈ ਕੇ ਆਉਂਦੀ ਹੈ ਵੀ ਇਹ ਦਸਤਾਵੇਜ਼ ਜਿਹਨੂੰ ਮਰਜ਼ੀ ਜਿੱਦਾਂ ਮਰਜ਼ੀ ਨਹੀਂ ਚੁੱਕ ਕੇ ਦੇ ਸਕਦੇ। ਹਾਈ ਕੋਰਟ ਡਾਇਰੈਕਸ਼ਨ ਨਹੀਂ ਦੇ ਸਕਦੀ। ਸੋ ਇਹਦਾ ਮਤਲਬ ਇਹ ਹੈ ਵੀ ਦਾਲ 'ਚ ਕਿਤੇ ਕਾਲਾ ਦੇ ਸੰਕੇਤ ਮਿਲਦੇ ਆ। ਕਿੰਨਾ ਕੁ ਕਾਲਾ, ਕਿੰਨਾ ਕੁ ਕਾਲਾ ਨਹੀਂ, ਇਹਦੇ ਬਾਰੇ ਕੋਈ ਪਤਾ ਨਹੀਂ ਲੱਗਦਾ। ਫਿਰ ਇਲੈਕਸ਼ਨਾਂ ਆਉਂਦੀਆਂ ਨੇ ਮਹਾਰਾਸ਼ਟਰ ਦੀਆਂ। ਮਹਾਰਾਸ਼ਟਰ ਦੀਆਂ ਇਲੈਕਸ਼ਨਾਂ ਦੇ ਵਿੱਚ ਦੁਨੀਆ ਭਰ ਦੇ ਮੀਡੀਆ ਹਾਊਸ ਨੇ ਇਹ ਗੱਲ ਕਹਿਤੀ ਵੀ ਇਸ ਵਾਰ ਜਿਹੜਾ ਆ ਇਹ ਗਠਬੰਧਨ ਜਿਹੜਾ ਇੰਡੀਆ ਗਠਬੰਧਨ ਦਾ ਅਲਾਈ ਰਿਹਾ, ਉਹਨਾਂ ਨੇ ਜਿੱਤਣਾ ਹੈ। ਦੁਨੀਆ ਭਰ ਦਾ ਮੀਡੀਆ ਇਸ ਗੱਲ ਤੇ ਹੈਰਾਨ ਹੋ ਗਿਆ, ਈਵਨ then ਸ਼ਰਮਸਾਰ ਹੋ ਗਿਆ ਵੀ ਇਹ ਬਣਿਆ ਕੀ ਹੈ। ਲੋਕ ਸਭਾ ਦੀਆਂ ਇਲੈਕਸ਼ਨਾਂ ਜਿਹੜੀਆਂ 6 ਮਹੀਨੇ ਪਹਿਲਾਂ ਹੋਈਆਂ, ਉਹਨਾਂ ਵਿੱਚ ਤਾਂ ਭਾਈ ਇਹ ਬੀਜੇਪੀ ਹਾਰ ਕੇ ਹਟੀ ਹੈ ਤੇ ਹੁਣ ਬੀਜੇਪੀ ਜਿਹੜੀ ਹੈ ਉਹ ਇੰਨੀ ਵੱਡੀ ਬਹੁਮਤ ਨਾਲ ਜਿੱਤ ਰਹੀ ਹੈ, ਇਹ ਗੱਲ ਕੀ ਹੋਈ? ਸੋ ਕਈ ਤਰ੍ਹਾਂ ਦੇ ਸਵਾਲ ਕਿੰਤੂ ਪਰੰਤੂ ਜਿਹੜੇ ਨੇ ਉਹ ਮਹਾਰਾਸ਼ਟਰ ਦੀ ਸਰਕਾਰ 'ਚ ਵੀ ਹੋਏ। ਹੁਣ ਉਹ ਸਵਾਲ ਲੋਕਾਂ ਦੀ ਕਚਹਿਰੀ ਤੱਕ ਗਏ ਨੇ। ਸਵਾਲ ਇਹ ਵੀ ਹੈ ਕਿ 6 ਮਹੀਨੇ ਬਾਅਦ ਹੁੰਦੀਆਂ ਵਿਧਾਨ ਸਭਾ ਦੀਆਂ ਚੋਣਾਂ ਵਿੱਚ ਵੋਟਰਾਂ ਦੀ ਗਿਣਤੀ 75 ਲੱਖ ਤੋਂ 1 ਕਰੋੜ ਤੱਕ ਵੱਧ ਗਈ। ਇਹ ਇੰਨੇ ਜਿਹੜੇ ਨਾਬਾਲਗ ਸੀ, ਉਹ ਬਾਲਗ ਕਿੱਦਾਂ ਹੋ ਗਏ?
ਜੀ।
ਇੰਨੀਆਂ ਵੋਟਾਂ ਕਿੱਥੋਂ ਆ ਗਈਆਂ? ਜੇ ਪਹਿਲਾਂ ਨਹੀਂ ਸੀ ਤੇ ਕਿਉਂ ਨਹੀਂ ਸੀ? ਸੋ ਵੱਡੇ ਸਵਾਲ ਖੜੇ ਹੋਏ।
ਜੀ।
ਪਰ ਸਾਰੇ ਕਿਤੇ ਦੀ ਕਿਤੇ ਸੁਣਵਾਈ ਨਹੀਂ ਹੋਈ। ਜਦੋਂ ਕਿਤੇ ਸੁਣਵਾਈ ਨਹੀਂ ਹੁੰਦੀ ਤੇ ਫਿਰ ਹਾਲ ਪਾਰਿਆ ਪੈਂਦੀ ਹੈ। ਜਦੋਂ ਹਾਲ ਪਾਰਿਆ ਉਹ ਲੋਕ ਪਾਉਂਦੇ ਨੇ ਜਿਹੜੇ ਹਾਰ ਗਏ ਨੇ, ਤੇ ਫਿਰ ਇੱਕ ਸਵਾਲ ਇਹ ਕੀਤਾ ਜਾਂਦਾ ਹੈ ਕਿ ਇਹ ਲੋਕ ਜਿੱਤੇ ਨਹੀਂ, ਇਹਨਾਂ ਨੂੰ ਆਪਣੀ ਹਾਰ ਨਹੀਂ ਬਰਦਾਸ਼ਤ ਹੁੰਦੀ।
ਜੀ।
ਪਰ ਨਾਲ ਦੀ ਨਾਲ ਸ਼ਰਮਸਾਰ ਤਾਂ ਮੀਡੀਆ ਹਾਊਸ ਹੋਇਆ ਬੈਠਾ ਹੈ, ਜਿਹੜਾ ਲੋਕਾਂ ਦੀ ਨਬਜ ਫੜਨ ਦਾ ਮਾਹਰ ਸਮਝਿਆ ਜਾਂਦਾ ਹੈ ਤੇ ਜਿਹੜਾ ਕਹਿੰਦਾ ਲੋਕ ਤਾਂ ਆਹ ਸਿੱਟਾ ਕੱਢੀ ਬੈਠੇ ਸੀ, ਪਰ ਉਲਟ ਹੋ ਗਿਆ, ਹੋਇਆ ਕਿਵੇਂ?
ਹੋਇਆ ਕਿਵੇਂ?
ਇਹ ਗੱਲ ਸਮਝ ਨਹੀਂ ਆਉਂਦੀ। ਸੋ ਇੱਕ ਵਰਗ ਫਿਰ ਮਸ਼ੀਨਾਂ ਤੋਂ ਇਸ ਗੱਲ ਤੇ ਆਉਂਦਾ ਹੈ ਕਿ ਇਹ ਜਿਹੜੀ VOTING ਹੈ, ਇਸ VOTING 'ਚ ਕਿਤੇ ਗੜਬੜੀ ਹੈ।
ਜੀ।
ਉਸ ਗੜਬੜੀ ਦੇ ਕਈ ਪੈਂਤੜੇ ਨੇ। ਉਸ ਗੜਬੜੀ 'ਚ ਇੱਕ ਇਸ ਤਰ੍ਹਾਂ ਦੀ ਗੜਬੜੀ ਵੀ ਲੋਕੇਟ ਹੁੰਦੀ ਹੈ ਕਿ ਅਖੀਰਲੇ ਆਵਰਸ ਦੇ ਵਿੱਚ ਜਦੋਂ VOTING ਸਮਾਪਤ ਹੋਣ ਵਾਲੀ ਹੈ ਤਾਂ ਉਸ ਵੇਲੇ ਚੋਣ ਕਮਿਸ਼ਨਰ ਕਹਿੰਦਾ ਹੈ ਕਿ ਵੱਡੀ ਗਿਣਤੀ 'ਚ ਲੋਕ ਵੋਟ ਪਾਉਣ ਆ ਗਏ।
ਜੀ।
ਜਿਹੜੇ ਲੋਕ ਵੱਖ-ਵੱਖ ਪੋਲਿੰਗ ਬੂਥਾਂ ਤੇ ਪੋਲਿੰਗ ਏਜੰਟ ਹੈ, ਪੋਲੀਟੀਕਲ ਪਾਰਟੀਆਂ ਦੇ ਬੰਦੇ, ਜਾਂ ਜਿਹੜੇ ਪ੍ਰੈਜ਼ਾਈਡਿੰਗ ਅਫਸਰ ਨੇ ਜਾਂ ਪੋਲਿੰਗ ਅਫਸਰ ਨੇ ਜਾਂ ਹੋਰ ਜਿਹੜੇ ਪੱਤਰਕਾਰ ਮੀਡੀਆ ਫੀਲਡ 'ਚ ਭੱਜਾ ਫਿਰਦਾ ਹੈ, ਉਹ ਇਸ ਗੱਲ ਦੀ ਦੁਹਾਈ ਪਾਈ ਜਾ ਰਿਹਾ ਵੀ ਕੋਈ ਲੋਕਾਂ ਦੀ ਭੀੜ ਅਖੀਰਲੇ ਆਵਰਸ ਵਿੱਚ ਨਹੀਂ ਸੀ।
ਜੀ।
ਚੋਣ ਕਮਿਸ਼ਨਰ ਉਹ ਸਾਰੇ ਕੁਝ ਨੂੰ ਸੁਣੇ ਨੂੰ ਅਣਸੁਣਿਆ ਕਰ ਰਿਹਾ।
ਜੀ।
ਔਰ ਫਿਰ ਗੱਲ ਇੱਥੋਂ ਤੱਕ ਨਿਕਲਦੀ ਹੈ ਕਿ ਮਹਾਰਾਸ਼ਟਰ ਦੇ ਜਿਹੜੇ ਵੋਟਰ ਨੇ, ਉਹਨਾਂ ਦੀ ਗਿਣਤੀ ਉੱਥੇ ਦੀ ਕੁੱਲ ਪਬਲਿਕ ਦੀ ਗਿਣਤੀ ਨਾਲੋਂ ਵੱਧ ਹੈ।
ਜੀ।
ਵੀ ਪਬਲਿਕ ਵਿੱਚ ਤਾਂ 16 ਸਾਲ, 17 ਸਾਲ ਤੱਕ ਦੇ ਬੱਚੇ ਨੇ ਵੀ ਆਉਣਾ, ਵੋਟਰ ਕੇਵਲ ਬਾਲਗ ਨੇ ਹੋਣਾ। ਸੋ ਇਸ ਕਰਕੇ ਇੱਕ ਸਵਾਲ VOTING ਪ੍ਰਣਾਲੀ 'ਚ ਖੜਾ ਹੈ। ਤੁਹਾਨੂੰ ਯਾਦ ਹੋਣਾ ਹੈ ਜਦੋਂ ਪਿੱਛੇ ਜਿਹੇ ਬੰਗਲਾਦੇਸ਼ ਦੀ ਰਾਜ ਪਲਟਾ ਆਇਆ, ਸ਼ੇਖ ਹਸੀਨਾ ਦੀ ਸਰਕਾਰ ਨੂੰ ਉੱਥੋਂ ਦੇ ਲੋਕਾਂ ਨੇ ਉੱਥੋਂ ਭੱਜਣ ਲਈ ਮਜਬੂਰ ਕੀਤਾ।
ਜੀ।
ਉਸ ਵੇਲੇ RSS ਦੇ ਮੁਖੀ ਸ਼੍ਰੀ ਭਾਗਵਤ ਹੋਰਾਂ ਨੇ ਕਿਹਾ ਸੀ ਔਰ ਪਬਲਿਕਲੀ ਕਿਹਾ ਸੀ ਕਿ ਹਿੰਦੁਸਤਾਨ ਦੇ ਵਿੱਚ ਜੇ ਕਿਸੇ ਤਰ੍ਹਾਂ ਦੀ ਬਗਾਵਤ ਰਾਜ ਦੇ ਖਿਲਾਫ ਹੋ ਗਈ ਤੇ ਤੁਹਾਡੇ ਕੋਲੋਂ ਬਗਾਵਤ ਨੱਪੀ ਨਹੀਂ ਜਾਣੀ।
ਜੀ। ਜੀ।
ਉਹ ਗੱਲ ਦੇ ਵੱਖਰੇ ਵੱਖਰੇ ਇੰਟੈਲੈਕਚੁਅਲ ਲੋਕਾਂ ਨੇ ਵੱਖਰੇ ਵੱਖਰੇ ਮੀਨਿੰਗ ਕੱਢੇ ਸੀ। ਉਹਨੂੰ ਲੈ ਕੇ ਅਸੀਂ ਵੀ ਕੁਝ ਧਾਰਨਾਵਾਂ ਆਪਣੀਆਂ ਸਥਾਪਿਤ ਕੀਤੀਆਂ ਸੀ ਵੀ ਭਾਗਵਤ ਸਾਹਿਬ ਇਹ ਜਦੋਂ ਗੱਲ ਕਹਿ ਰਹੇ ਨੇ ਕਿ ਜੇ ਹਿੰਦੁਸਤਾਨ ਦੇ ਵਿੱਚ ਵੀ ਬਗਾਵਤ ਹੋ ਗਈ ਤੇ ਬਗਾਵਤ ਤੁਹਾਡੇ ਤੋਂ ਸਾਂਭੀ ਨਹੀਂ ਜਾਣੀ, ਤਾਂ ਇਹਦੇ ਮਾਇਨੇ ਕੀ ਆ?
ਜੀ।
ਉਹ ਕਿਹਨੂੰ ਕਹਿ ਰਹੇ ਆ? ਸੋ ਬੀਜੇਪੀ ਵਰਸਸ ਆਰਐਸਐਸ ਇੱਕ ਰਿਫਟ ਜਿਹੜਾ ਉਹ ਚੱਲ ਰਿਹਾ ਸੀ। ਉਹ ਤਾਂ ਗੱਲ ਕਲੀਅਰ ਹੀ ਆ ਕਿ ਉਹ ਬੀਜੇਪੀ ਦੇ ਲੀਡਰਾਂ ਨੂੰ ਆਖ ਰਹੇ ਨੇ ਵੀ ਤੁਸੀਂ ਬੰਦੇ ਬਣ ਜਾਓ।
ਜੀ।
ਭਾਵ ਬੰਦੇ ਬਣ ਜਾਓ ਤੇ ਕਹਿ ਰਹੇ ਆ, ਪਰ ਬੰਦੇ ਬਣੋ ਕਿਉਂ, ਇਹ ਨਹੀਂ ਕਹਿ ਰਹੇ। ਸੋ ਇੱਕ ਡਾਟ ਉਹਦਾ ਮੇਲਣ ਵਾਲੇ ਲੋਕ ਇਹ ਵੀ ਮੇਲ ਰਹੇ ਸੀ ਕਿ ਜਿਹੜਾ ਤੁਸੀਂ ਡੈਮੋਕ੍ਰੇਸੀ ਦਾ ਮਜ਼ਾਕ ਉਡਾ ਰਹੇ ਹੋ ਨਾ, ਇਹ ਮਜ਼ਾਕ ਨਾ ਉਡਾਓ।
ਜੀ।
ਲੋਕਾਂ ਦਾ ਜਦੋਂ ਡੈਮੋਕ੍ਰੇਸੀ ਤੋਂ ਵਿਸ਼ਵਾਸ ਉੱਠ ਗਿਆ ਤਾਂ ਫਿਰ ਲੋਕ ਵੋਟਾਂ ਪਾਉਣ ਨਹੀਂ ਜਾਂਦੇ ਹੁੰਦੇ। ਬੰਗਲਾਦੇਸ਼ ਵਿੱਚ ਪਿਛਲੇ 35 ਸਾਲਾਂ ਤੋਂ ਲੋਕ ਵੋਟ ਪਾਉਣੋਂ ਹਟ ਗਏ।
ਜੀ।
ਲੋਕ ਇਹ ਕਹਿੰਦੇ ਕਿ ਵੋਟ ਦੀ ਪਰਚੀ ਦੇ ਨਾਲ ਸਾਡੀ ਸਰਕਾਰ ਬਦਲਦੀ ਨਹੀਂ, ਸਾਨੂੰ ਆਪਣੇ ਜ਼ੋਰ ਨਾਲ ਸਰਕਾਰ ਬਦਲਣੀ ਪੈਣੀ ਹੈ, ਤੇ ਲੋਕਾਂ ਬਦਲਤੀ।
ਜੀ।
ਲੋਕਾਂ ਨੇ ਜਦੋਂ ਦੁਨੀਆ ਦੇ ਹਿੱਸੇ 'ਚ ਕਿਤੇ ਵੀ ਡੈਮੋਕ੍ਰੇਸੀ ਤੋਂ ਮੋਹ ਭੰਗ ਹੋਇਆ ਤਾਂ ਲੋਕਾਂ ਨੇ ਜਿਹੜਾ ਰਸਤਾ ਅਖਤਿਆਰ ਕੀਤਾ, ਉਹਨਾਂ ਬਹੁਤੀ ਵਾਰੀ ਦੇਸ਼ ਤਬਾਹ ਹੁੰਦੇ ਨੇ। ਸੋ ਇਹ ਇੱਕ ਖਦਸ਼ਾ ਹਿੰਦੁਸਤਾਨ ਦੇ ਵਿੱਚ ਉਸ ਵੇਲੇ ਹੋਰ ਬਣ ਜਾਂਦਾ ਹੈ ਜਦੋਂ ਲੋਕ ਇਹ ਆਖਦੇ ਹੋਣ ਵੀ ਤੁਸੀਂ ਵੋਟਾਂ ਬੈਲਟ ਪੇਪਰ ਤੇ ਪਵਾਓ।
ਜੀ।
ਜਦੋਂ ਲੋਕ ਇਹ ਆਖਦੇ ਹੋਣ ਕਿ ਤੁਸੀਂ ਵੋਟਾਂ ਇੱਕੋ ਦਿਨ 'ਚ ਸਾਰੇ ਦੇਸ਼ ਵਿੱਚ ਪਵਾਓ। ਇੱਕ ਬੰਨੇ ਤਾਂ ਅਸੀਂ ਇਸ ਗੱਲ ਦੀ ਵਕਾਲਤ ਕਰਦੇ ਹਾਂ ਕਿ ਸਾਰੇ ਦੇਸ਼ ਵਿੱਚ ਲੋਕ ਸਭਾ ਤੇ ਵਿਧਾਨ ਸਭਾ ਦੀਆਂ ਚੋਣਾਂ ਇਕੱਠੀਆਂ ਹੋਣੀਆਂ ਚਾਹੀਦੀਆਂ। ਦੂਸਰੇ ਬੰਨੇ ਅਸੀਂ ਇਹ ਕਹਿੰਦੇ ਆ ਕਿ ਜਿਹੜਾ ਉੱਤਰ ਪ੍ਰਦੇਸ਼ ਹੈ, ਇਹਦੇ ਵਿੱਚ ਹੀ ਜਿਹੜੀ ਵੋਟ ਹੈ, ਇਕੱਲੇ ਇੱਕ ਸੂਬੇ 'ਚ ਹੀ ਵੋਟ ਜਿਹੜੀ ਹੈ ਪੰਜਾਂ ਪੜਾਵਾਂ 'ਚ ਹੋਣੀ ਹੈ।
ਜੀ।
ਹੁਣ ਲੋਕ ਉਹਦੇ ਵੀ ਐਨਾਲਿਸਿਸ ਕਰਨ ਲੱਗ ਪਏ ਵੀ ਪੰਜਾਂ ਪੜਾਵਾਂ 'ਚ ਹੋਣ ਵਾਲੀ ਵੋਟ ਦਾ ਆਫਟਰ ਆਲ ਫਾਇਦਾ ਕਿਹਨੂੰ ਹੁੰਦਾ ਹੈ? ਪਹਿਲਾਂ ਤਾਂ ਕਿਆਸ ਰਾਈਆਂ ਇਹੋ ਹੀ ਸੀ ਵੀ ਇਹ ਜਿਹੜੇ ਪੈਰਾਮਿਲਟਰੀ ਹੈ, ਇਹਨਾਂ ਨੇ ਟ੍ਰਾਂਸਫਰ ਹੋਣਾ ਹੁੰਦਾ ਹੈ, ਈਵੀਐਮ ਮਸ਼ੀਨਾਂ ਦੀ ਗਿਣਤੀ ਥੋੜੀ ਹੈ।
ਜੀ।
ਕੁਝ ਇਹੋ ਜਿਹੀਆਂ ਗੱਲਾਂ ਵੀ ਸੀ ਕਿ ਲੀਡਰ ਜਿਹੜੇ ਨੇ ਉਹਨਾਂ ਨੇ ਇੱਕ ਥਾਂ ਤੋਂ ਦੂਜੇ ਥਾਂ ਤੇ ਭਾਸ਼ਣ ਦੇਣ ਜਾਣਾ ਹੁੰਦਾ ਹੈ ਤੇ ਹੁਕਮਰਾਨ ਪਾਰਟੀਆਂ ਜਿਹੜੀਆਂ ਨੇ ਉਹ ਆਪਣਾ ਇਹ ਸਾਰਾ ਦਾਰੋਮਦਾਰ ਦੀ ਕੈਲਕੂਲੇਸ਼ਨ ਕਰਕੇ ਚੱਲਦੀਆਂ। ਪਰ ਹੁਣ ਇੱਕ ਸਵਾਲ, ਜਿਵੇਂ ਤੁਸੀਂ ਕਿਹਾ, ਰਾਹੁਲ ਗਾਂਧੀ ਨੇ ਖੜਾ ਕਰ ਦਿੱਤਾ ਕਿ ਲੱਖਾਂ ਵੋਟਰ ਐਸੇ ਨੇ ਜਿਹੜੇ ਕਰਨਾਟਕਾ ਦੇ ਵੀ ਵੋਟਰ ਨੇ, ਜਿਹੜੇ ਮਹਾਰਾਸ਼ਟਰ ਦੇ ਵੀ ਵੋਟਰ ਨੇ, ਜਿਹੜੇ ਹਰਿਆਣੇ ਦੇ ਵੀ ਵੋਟਰ ਨੇ, ਜਿਹੜੇ ਜੰਮੂ ਕਸ਼ਮੀਰ ਦੇ ਵੀ ਵੋਟਰ ਹੋ ਸਕਦੇ ਆ।
ਜੀ। ਜੀ।
ਵੀ ਜੇ ਉਹ ਵੋਟਰ ਇਦਾਂ ਦੇ ਨੇ ਤਾਂ it means ਉਹ ਵੋਟਰ ਟਰੈਵਲ ਕਰਦੇ ਹੋਣਗੇ। ਉਹ ਵੋਟਰ ਇੱਕ ਥਾਂ ਤੋਂ ਟਰੈਵਲ ਕਰਕੇ ਦੂਜੇ ਥਾਂ ਤੇ ਜਾਂਦੇ ਹੋਣਗੇ, ਉਹ ਵੋਟ ਪਾਉਂਦੇ ਹੋਣਗੇ। ਸੋ ਕੱਲ ਜਿਹੜਾ ਬੰਬ ਰਾਹੁਲ ਗਾਂਧੀ ਨੇ ਇੱਕ ਪ੍ਰੈਸ ਕਾਨਫਰੰਸ ਵਿੱਚ ਫੋੜਿਆ, ਉਹਦੇ ਬਹੁਤ ਦੂਰ ਅੰਦੇਸ਼ੀ ਮਾਇਨੇ ਨੇ।
ਜੀ।
ਭਾਵੇਂ ਉਹ ਇੱਕ ਸੀਟ ਨੂੰ ਲੈ ਕੇ ਹੈ, ਪਰ ਉਹਦੇ ਮਾਇਨੇ ਬਹੁਤ ਵੱਡੇ ਨੇ। ਸੋ ਉਸ ਸੰਦਰਭ ਵਿੱਚ ਮੈਨੂੰ ਲੱਗਦਾ ਹੈ ਕਿ ਰਾਹੁਲ ਗਾਂਧੀ ਦੇ ਜਿਹੜੇ ਖਦਸ਼ੇ ਨੇ, ਉਹਨਾਂ ਖਦਸ਼ਿਆਂ ਨੂੰ ਇੱਕ ਪਗਡੰਡੀ ਮਿਲ ਗਈ ਹੈ।
ਜੀ।
ਇੱਕ ਪਗਡੰਡੀ ਮਿਲ ਗਈ ਹੈ ਕਿ ਇਹ ਲੋਕਤੰਤਰ ਕਿੱਧਰ ਨੂੰ ਜਾ ਰਿਹਾ ਹੈ, ਇਹਨੂੰ ਸਮਝਿਆ ਜਾ ਸਕਦਾ ਹੈ। ਹਿੰਦੁਸਤਾਨ ਵਿੱਚ 75 ਸਾਲਾਂ ਦੀ, 76 ਸਾਲਾਂ ਦੀ ਆਜ਼ਾਦੀ ਦੇ ਸਮੇਂ ਵਿੱਚ ਡੈਮੋਕ੍ਰੇਸੀ ਨੂੰ ਕਿੱਥੇ ਕਿੱਥੇ ਕਿਹਨੇ ਕਿਹਨੇ ਡੈਂਟ ਪਾਏ, ਉਹ ਸਾਰੇ ਸਮਝੇ ਜਾ ਸਕਦੇ।
ਜੀ ਬਿਲਕੁਲ। ਸਰ, ਰਾਹੁਲ ਗਾਂਧੀ ਨੇ ਜੋ ਪੀਸੀ ਦੌਰਾਨ ਜਿਹੜੀਆਂ ਵੀ ਗੱਲਾਂ ਕਹੀਆਂ ਨੇ ਵੋਟਾਂ ਦੀ ਧਾਂਦਲੀ ਨੂੰ ਲੈ ਕੇ, ਕਿਸ ਕਿਸ ਆਧਾਰ ਤੇ ਜਿਹੜਾ ਹੈ ਇਹ ਜਿਹੜੀ ਵੋਟਾਂ ਦੀ ਧਾਂਦਲੀ ਹੈ ਇਹ ਜਨਤਾ ਦੇ ਸਾਹਮਣੇ ਪੇਸ਼ ਕੀਤੀ ਹੈ?
ਦੇਖੋ, ਇਹ ਕਰਨਾਟਕਾ ਜਿੱਥੇ ਅੱਜ ਕਾਂਗਰਸ ਦੀ ਸਰਕਾਰ ਹੈ, ਉੱਥੇ ਬੰਗਲੇਰੂ ਇੱਕ ਲੋਕ ਸਭਾ ਦਾ ਹਲਕਾ ਹੈ।
ਜੀ।
ਉਸ ਹਲਕੇ ਦੇ ਵਿੱਚ 7 ਵਿਧਾਨ ਸਭਾਈ ਹਲਕੇ ਨੇ। ਸੱਤਾਂ ਵਿਧਾਨ ਸਭਾਈ ਹਲਕਾ ਵਿੱਚ ਇੱਕ ਮਹਾਦੇਵਪੁਰਾ ਐਸਾ ਵਿਧਾਨ ਸਭਾ ਦਾ ਹਲਕਾ ਹੈ ਜਿਹਦੇ ਵਿੱਚੋਂ ਬੀਜੇਪੀ ਜਿੱਤਦੀ ਹੈ ਔਰ ਛੇਆਂ ਦੇ ਵਿੱਚੋਂ ਦੀ ਕਾਂਗਰਸ ਜਿੱਤਦੀ ਹੈ।
ਜੀ।
ਲੋਕ ਸਭਾ ਦੇ ਹਲਕੇ ਦੇ ਨਤੀਜੇ ਆਉਂਦੇ ਨੇ ਕਿ ਉਹ ਜਿੱਤਣ ਵਾਲੀ ਧਿਰ ਜਿਹੜੀ ਆ ਉਹ ਬੀਜੇਪੀ ਬਣ ਜਾਂਦੀ ਹੈ। ਜਿਹੜੀ ਸੱਤਾਂ ਦੇ ਵਿੱਚੋਂ 6 ਥਾਵਾਂ ਤੋਂ ਹਾਰੀ ਹੋਵੇ ਉਹ ਜਿੱਤਦੀ ਹੈ, ਤੇ ਇੱਕ ਥਾਂ ਮਹਾਦੇਵਪੁਰਾ ਵਾਲਾ ਜਿਹੜਾ ਵਿਧਾਇਕ ਹੈ ਉਹ ਇੰਨੇ ਮਾਰਜਨ ਨਾਲ ਵੋਟਾਂ ਪਵਾਉਂਦਾ ਹੈ ਕਿ ਉਹ ਉੱਥੋਂ ਜਿੱਤਦੇ ਨੇ।
ਜੀ।
ਹੁਣ ਕਰਨਾਟਕਾ ਗਵਰਨਮੈਂਟ ਜਾਂ ਕਹਿ ਲਓ ਕਿ ਰਾਹੁਲ ਗਾਂਧੀ ਦੀ ਟੀਮ ਇਸ ਸੀਟ ਤੇ ਕੰਮ ਕਰਦੀ ਹੈ।
ਜੀ।
ਇਸ ਸੀਟ ਤੇ ਕੰਮ ਕਰਨ ਲਈ ਉਹ ਚੋਣ ਕਮਿਸ਼ਨਰ ਨੂੰ ਬੇਨਤੀਆਂ ਕਰਦੇ ਨੇ ਕਿ ਸਾਨੂੰ ਆਹ ਦਸਤਾਵੇਜ਼ ਚਾਹੀਦੇ ਨੇ, ਤੇ ਚੋਣ ਕਮਿਸ਼ਨਰ ਕੋਈ ਦਸਤਾਵੇਜ਼ ਦਿੰਦਾ ਨਹੀਂ। ਉਹ ਆਰਟੀਆਈ ਰਾਹੀਂ ਪਾਉਂਦੇ ਨੇ, ਉਹਨਾਂ ਨੂੰ ਬੇਲੋੜੇ ਦਸਤਾਵੇਜ਼ ਦਿੱਤੇ ਜਾਂਦੇ ਨੇ। ਜੇ ਉਹ ਸੁਪਰੀਮ ਕੋਰਟ ਤੱਕ ਜਾਂਦੇ ਨੇ ਤਾਂ ਇਹ ਕਿਹਾ ਜਾਂਦਾ ਕਿ ਤੁਸੀਂ ਚੋਣ ਕਮਿਸ਼ਨਰ ਨੂੰ ਮਤਲਬ ਚੋਰ ਆਖ ਰਹੇ ਹੋ। ਸੋ ਕਈ ਕਈ ਤਰ੍ਹਾਂ ਦੇ ਇਲਜ਼ਾਮ ਲੱਗਦੇ ਨੇ। ਸੋ ਇਹ ਜਿਹੜਾ ਪ੍ਰੋਜੈਕਟ ਕੱਲ ਪ੍ਰੈਸ ਕਾਨਫਰੰਸ ਵਿੱਚ ਪਬਲਿਕ ਕੀਤਾ ਗਿਆ, ਇਹ ਇੱਕ ਵੱਡਾ ਪ੍ਰੋਜੈਕਟ ਹੈ।
ਜੀ।
ਇਸ ਪ੍ਰੋਜੈਕਟ ਨੂੰ ਇੱਕ ਵੱਡੀ ਟੀਮ ਨੇ 6 ਮਹੀਨਿਆਂ 'ਚ ਪੂਰਾ ਕੀਤਾ। ਤੁਸੀਂ ਇਹ ਦੇਖੋ, ਮਹਾਦੇਵਪੁਰਾ ਵਿੱਚ ਇਹ ਇੱਕ ਐਸਸੀ ਰਿਜ਼ਰਵ ਹਲਕਾ ਹੈ। ਇਹਦੇ ਵਿੱਚ 1,00,250 ਵੋਟ ਜਿਹੜੀ ਹੈ ਉਹ ਜਾਲੀ ਵੋਟ ਫੜੀ ਗਈ।
ਜੀ।
ਤੁਸੀਂ ਇਹ ਦੇਖੋ ਵੀ ਇੱਕ ਹਲਕੇ 'ਚ 5-6 ਲੱਖ ਵੋਟ ਹੁੰਦੀ ਹੈ। 5-6 ਲੱਖ ਵੋਟ ਦੇ ਵਿੱਚੋਂ ਕਈ ਥਾਵਾਂ ਤੇ 5-6 ਲੱਖ ਵੀ ਨਹੀਂ ਹੁੰਦੀ, ਉਹਦੇ ਵਿੱਚ 1 ਲੱਖ ਵੋਟ ਹੀ ਜਾਲੀ ਹੈ। ਉਸ ਪੈਟਰਨ ਨੂੰ ਸਮਝਣ ਦੀ ਲੋੜ ਹੈ। ਉਹ ਕਹਿੰਦੇ ਆ ਕਿ 11,965 ਵੋਟਾਂ ਡੁਪਲੀਕੇਟ ਵੋਟਾਂ ਨੇ, ਔਰ ਜਿਨ੍ਹਾਂ ਵੋਟਾਂ ਦੇ ਜਿਹੜੇ ਐਡਰੈਸ ਨੇ ਉਹ ਇਨਵੈਲਿਡ ਨੇ, ਉਹਨਾਂ ਦੀ ਗਿਣਤੀ 40,009 ਹੈ। 40,009 ਵੋਟਾਂ ਇਨਵੈਲਿਡ ਪਤਿਆਂ ਤੇ ਆ, ਉਹ ਐਡਰੈਸ ਹੀ ਹੈ ਨਹੀਂ। ਹਾਊਸ ਨੰਬਰ 0, ਰਾਹੁਲ ਗਾਂਧੀ ਨੇ ਕੱਲ ਪ੍ਰੈਸ ਕਾਨਫਰੰਸ ਕਿਹਾ, ਹਾਊਸ ਨੰਬਰ 0, ਫਾਦਰ ਦਾ ਨੇਮ ABCD।
ABCD ਜੀ।
ਹਨਾ, ਮਤਲਬ ਇਸ ਹੱਦ ਤੱਕ ਇਹ ਮਤਲਬ ਵੋਟਾਂ ਦੀ ਧਾਂਦਲੀ ਹੋਈ ਹੈ। ਤੇ ਜਿਹੜੀ ਬਲਕ ਰਜਿਸਟ੍ਰੇਸ਼ਨ, ਜਿਹੜੀ ਇੱਕ ਘਰ ਦੇ ਵਿੱਚ, ਇੱਕ ਸਿੰਗਲ ਬੈੱਡਰੂਮ ਵਾਲਾ ਘਰ ਆ, ਉਸ ਘਰ ਦੇ ਵਿੱਚ 80 ਵੋਟਾਂ ਨੇ। ਸਿੰਗਲ ਬੈੱਡਰੂਮ ਵਾਲਾ ਘਰ, ਉਹਦੇ 'ਚ 80 ਵੋਟਾਂ ਨੇ। ਔਰ ਜਦੋਂ ਉਸ ਘਰ ਦੇ ਵਿੱਚ ਜਾ ਕੇ ਪੜਤਾਲ ਕੀਤੀ ਗਈ ਤਾਂ ਕਹਿੰਦੇ ਇਸ ਘਰ 'ਚ ਤਾਂ ਦੋ ਬੰਦੇ ਰਹਿੰਦੇ ਨੇ। ਹੁਣ ਉਸ ਘਰ ਦੇ ਪਤੇ ਤੇ 80 ਵੋਟਾਂ ਬਣੀਆਂ ਨੇ। ਜੇ 80 ਬਾਲਗ ਨੇ ਤਾਂ ਮੰਨ ਲਓ 20-25 ਉੱਥੇ ਬੱਚੇ ਵੀ ਹੋਣਗੇ। ਇਹਦਾ ਮਤਲਬ ਸਿੰਗਲ ਬੈੱਡਰੂਮ ਘਰ ਦੇ ਵਿੱਚ 100, 125 ਬੰਦਾ ਕਿਵੇਂ ਰਹਿ ਸਕਦਾ ਹੈ? ਇਹਦੀ ਪੜਤਾਲ ਤਾਂ, ਇਹਦੇ ਲਈ ਤਾਂ ਚੋਣ ਕਮਿਸ਼ਨਰ ਨੂੰ ਆਪ ਚਾਹੀਦਾ ਹੈ ਵੀ ਭਾਈ ਕਿਹੜਾ BLO ਹੈ ਜਿਹੜਾ ਇਦਾਂ ਵੋਟਾਂ ਬਣਾ ਰਿਹਾ ਹੈ, ਕੌਣ ਬਣਾ ਰਿਹਾ, ਕਿੱਦਾਂ ਹੋਇਆ ਇਹ ਸਾਰਾ ਕੁਝ। ਸੋ ਇਹ ਸਾਰੇ ਕੁਝ ਦੀ ਬਿਨਾਂ ਮਤਲਬ ਵੈਰੀਫਿਕੇਸ਼ਨ ਤੋਂ ਉਲਟਾ ਰਾਹੁਲ ਗਾਂਧੀ ਨੂੰ ਕਟਹਿਰੇ 'ਚ ਖੜਾ ਕੀਤਾ ਜਾ ਰਿਹਾ ਹੈ। ਕਿਹਾ ਇਹ ਜਾ ਰਿਹਾ ਕਿ ਰਾਹੁਲ ਗਾਂਧੀ ਜਿਹੜਾ ਆ ਉਹ ਐਫੀਡੇਵਿਟ ਦੇਵੇ। ਰਾਹੁਲ ਗਾਂਧੀ ਪ੍ਰੈਸ ਕਾਨਫਰੰਸ ਕਰ ਰਿਹਾ, ਆਪੋਜੀਸ਼ਨ ਦਾ ਲੀਡਰ ਹੈ, ਉਹਦੇ ਕਹੇ ਦਾ ਅਰਥ ਹੋਣਾ ਚਾਹੀਦਾ ਹੈ। ਰਾਹੁਲ ਗਾਂਧੀ ਦੀ ਟੀਮ ਨੇ ਜਿਹੜਾ ਕੰਮ ਕੀਤਾ, ਉਹਦੇ 'ਚ ਉਹਨੇ ਕੱਢਿਆ ਕਿ 4132 ਐਸੀਆਂ ਵੋਟਾਂ ਨੇ ਜਿਨ੍ਹਾਂ ਦੀ ਫੋਟੋ ਨਹੀਂ ਲੱਗੀ। ਹੁਣ ਤੁਸੀਂ ਇਹ ਦੇਖੋ ਕਿ ਜਿਨ੍ਹਾਂ ਵੋਟਰਾਂ ਦੀ ਫੋਟੋ ਨਹੀਂ ਗਈ, ਉਹਨਾਂ ਦੀ ਵੋਟ ਬਣਾਉਣ ਦੀ ਕੀ ਲੋੜ ਸੀ? ਉਹਨਾਂ ਨੂੰ ਕੌਣ ਤਸਦੀਕ ਕਰੇਗਾ? ਇਸ ਤਰੀਕੇ ਦੇ ਨਾਲ ਫਾਰਮ ਨੰਬਰ 6, ਫਾਰਮ ਨੰਬਰ 6 ਭਾਰਤੀ ਵੋਟ ਸਿਸਟਮ ਦੇ ਵਿੱਚ ਉਦੋਂ ਭਰਿਆ ਜਾਂਦਾ ਹੈ ਜਦੋਂ ਅਸੀਂ ਨਵੀਂ ਵੋਟ ਬਣਾਉਣੀ ਹੁੰਦੀ ਹੈ। ਸੋ 33,692 ਵੋਟਰਾਂ ਨੇ ਫਾਰਮ ਨੰਬਰ 6 ਜਿਹੜਾ ਆ ਉਹ ਭਰਿਆ ਹੋਇਆ ਹੀ ਨਹੀਂਗਾ, ਉਹਨਾਂ ਦੀਆਂ ਵੋਟਾਂ ਬਣ ਗਈਆਂ। ਇਹਦਾ ਮਤਲਬ ਇਹ ਹੈ ਕਿ ਕੁਝ ਵੱਡੇ ਪੱਧਰ ਤੇ ਧਾਂਦਲੀ ਜਿਹੜੀ ਹੈ ਉਹ ਮਹਾਦੇਵਪੁਰਾ ਦੇ ਵਿੱਚ ਪਿਛਲੇ ਲੰਮੇ ਸਮੇਂ ਤੋਂ ਹੋ ਰਹੀ ਹੈ। ਮਹਾਦੇਵਪੁਰਾ ਦਾ ਜਿਹੜਾ BJP ਵਿਧਾਇਕ ਹੈ, ਉਹ ਪਿਛਲੇ ਲੰਮੇ ਸਮੇਂ ਤੋਂ ਜਿੱਤਦਾ ਆ ਰਿਹਾ ਹੈ। ਉਹਨੂੰ ਉਹ ਜਿੱਤਣ ਦਾ ਤਰੀਕਾ ਆ ਗਿਆ ਹੈ ਕਿ ਉਹ ਕਿੱਥੋਂ ਵੋਟ ਲਿਆਉਂਦਾ, ਕਿੱਧਰ ਨੂੰ ਵੋਟ ਲੈ ਕੇ ਜਾਂਦਾ, ਕੀ ਕਰਦਾ, ਕੀ ਨਹੀਂ ਕਰਦਾ। ਇਸ ਸੰਦਰਭ ਦੇ ਵਿੱਚ ਜਦੋਂ ਅਸੀਂ ਰਾਹੁਲ ਗਾਂਧੀ ਦੇ ਜਿਹੜੇ ਖਦਸ਼ੇ ਨੇ ਉਹਨਾਂ ਨੂੰ ਲੋਕਾਂ ਦੇ ਖਦਸ਼ਿਆਂ ਨਾਲ ਮੇਲ ਕੇ ਦੇਖਦੇ ਆ ਨਾ, ਤਾਂ ਇਹ ਲੱਗਦਾ ਹੈ ਕਿ ਸੱਚਮੁੱਚ ਡੈਮੋਕ੍ਰੇਸੀ ਜਿਹੜੀ ਹੈ ਉਹ ਕਿਡਨੈਪ ਕਰਕੇ ਲਿਜਾਈ ਜਾ ਰਹੀ ਹੈ। ਇਹ ਕੇਵਲ ਚੋਰੀ ਦਾ ਮਾਮਲਾ ਨਹੀਂਗਾ, ਇਹ ਡੈਮੋਕ੍ਰੇਸੀ ਨੂੰ ਕਿਡਨੈਪ ਕੀਤਾ ਜਾ ਰਿਹਾ ਹੈ। ਸੋ ਇਹਨੂੰ ਪਲੱਗ ਕਰਨਾ ਚਾਹੀਦਾ ਹੈ। ਇਹ ਜਿਹੜੀਆਂ ਚੋਰ ਮੋਰੀਆਂ ਨੇ ਉਹ ਬੰਦ ਹੋਣੀਆਂ ਚਾਹੀਦੀਆਂ। ਸੋ ਇਹ ਅੱਜ ਇੱਕ ਵੱਡਾ ਸਵਾਲ ਜਿਹੜਾ ਆ ਉਹ ਇੰਟੈਲੈਕਚੁਅਲ ਖੇਤਰ ਵਿੱਚ ਜਾਂ ਐਟ ਲੀਸਟ ਉਸ ਖੇਤਰ ਵਿੱਚ ਚੱਲ ਪਿਆ ਜਿਹੜੇ ਲੋਕ ਡੈਮੋਕ੍ਰੇਸੀ ਦੇ ਹੱਕਦਾਰ ਨੇ, ਜਿਹੜੇ ਲੋਕ ਜਮਹੂਰੀਅਤ, ਲੋਕ ਰਾਜੀ ਕਦਰਾਂ ਕੀਮਤਾਂ ਦੇ ਮਦਈ ਨੇ, ਉਹ ਇਸ ਤਰ੍ਹਾਂ ਦਾ ਫਿਕਰ ਕਰਨ ਲੱਗ ਪਏ ਨੇ।
ਜੀ, ਸੋ ਇਸ ਮੁੱਦੇ ਤੇ ਗੱਲਬਾਤ ਜਾਰੀ ਰਹੇਗੀ, ਲੇਕਿਨ ਹੁਣ ਵਕਤ ਇੱਕ ਛੋਟੀ ਜਿਹੀ ਬ੍ਰੇਕ ਦਾ। ਮਿਲਦੇ ਹਾਂ ਬ੍ਰੇਕ ਤੋਂ ਬਾਅਦ।